Phase 7 ਦੇ ਵਿੱਚ ਬੀਤੀ ਰਾਤ ਤਕਰੀਬਨ 12:30 ਵਜੇ ਇੱਕ ਘਰ ਦੇ ਬਾਹਰ 30 ਤੋਂ 35 ਰਾਊਂਡ ਜਿਹੜੇ ਨੇ ਉਹ ਫਾਇਰ ਕੀਤੇ ਗਏ। ਉਸ ਤੋਂ ਬਾਅਦ ਪਹਿਲਾਂ ਘਰ ਨੂੰ ਟਾਰਗੇਟ ਕੀਤਾ ਗਿਆ, ਉਸ ਤੋਂ ਬਾਅਦ ਘਰ ਦੇ ਬਾਹਰ ਜਿਹੜੀਆਂ ਗੱਡੀਆਂ ਖੜੀਆਂ ਸੀ ਉਹਨਾਂ ਉੱਤੇ ਵੀ ਗੋਲੀਆਂ ਚਲਾਈਆਂ ਗਈਆਂ। ਸਾਡੇ ਨਾਲ ਬੇਦੀ ਸਾਹਿਬ ਨੇ, ਗੱਲਬਾਤ ਕਰ ਲੈਂਦੇ ਹਾਂ, ਡਿਪਟੀ ਮੇਅਰ ਨੇ ਮੋਹਾਲੀ ਦੇ। ਬੇਦੀ ਸਾਹਿਬ, ਪਹਿਲਾ ਸਵਾਲ ਮੇਰਾ ਇਹੀ ਹੈ ਕਿ mohali mirzapur ਬਣਦਾ ਜਾ ਰਿਹਾ, ਇੱਕ Mirzapur ਸੀਰੀਜ਼ ਹੈਗੀ ਆ, ਉਹਦੇ ਵਿੱਚ ਇੱਦਾਂ ਫਾਇਰ ਚਲਾਏ ਜਾਂਦੇ ਸੀਗੇ। ਕੀ ਕਹਿਣਾ ਚਾਹੁੰਦੇ ਹੋ? ਗੱਡੀਆਂ ਦੇ ਵਿੱਚ, ਗੱਡੀਆਂ ਦੇ ਉੱਤੇ, ਤਿੰਨ ਚਾਰ ਗੱਡੀਆਂ ਦੇ ਉੱਤੇ ਫਾਇਰਿੰਗ ਕੀਤੀ ਗਈ, ਘਰ ਦੇ ਉੱਤੇ 10 ਤੋਂ ਜ਼ਿਆਦਾ ਰਾਊਂਡ ਫਾਇਰ ਕੀਤੇ ਗਏ।
ਦੇਖੋ, ਇਸ ਤੋਂ ਵੱਧ ਕੋਈ ਅਫਸੋਸਨਾਕ ਗੱਲ ਕੋਈ ਹੋ ਨਹੀਂ ਸਕਦੀ। ਅੱਜ ਪੰਜਾਬ ਵਿੱਚ ਦਹਿਸ਼ਤ ਆ। ਇਹੋ ਜਿਹਾ ਸੱਤ ਫੇਸ ਔਰ ਇੰਨਾ ਸੰਘਣੀ ਆਬਾਦੀ ਵਾਲਾ, ਆਹਮਣੇ ਸਾਹਮਣੇ ਕੋਠੀਆਂ ਔਰ ਇੱਕ ਸ਼ਰੀਫ ਪਰਿਵਾਰ, ਮੈਂ ਸਮਝਦਾ ਜਿਹੜਾ ਬਹੁਤ ਹੀ ਕਿਸੇ ਨਾਲ ਜਿਹਦਾ ਕਦੀ ਕੋਈ ਵੈਰ ਨਹੀਂ, ਵਿਰੋਧ ਨਹੀਂ, ਆਮ ਨਾਗਰਿਕ ਸ਼ਹਿਰ ਦਾ, ਉਹਨਾਂ ਦੇ ਘਰ ਦੇ ਉੱਤੇ ਇੰਨੀ ਵੱਡੀ ਗਿਣਤੀ 'ਚ ਫਾਇਰਿੰਗ ਹੋਣੀ ਮੈਂ ਸਮਝਦਾ ਚਿੰਤਾ ਦਾ ਵਿਸ਼ਾ। ਅੱਜ ਲਾਅ ਐਂਡ ਆਰਡਰ ਦਾ ਜਿਹੜਾ ਹਾਲਾਤ ਨੇ ਉਹ ਇੱਥੋਂ ਦਿਖਾਈ ਦਿੰਦੇ ਆ, ਅੱਜ ਕੀ ਹਾਲ ਆ ਸਾਰੇ ਪੰਜਾਬ ਵਿੱਚ ਔਰ ਖਾਸ ਕਰ ਮੋਹਾਲੀ ਵਰਗਾ ਸ਼ਹਿਰ ਜਿਹੜਾ ਵਾ, ਮੈਂ ਸਮਝਦਾ ਜਿਹਦੇ 'ਚ ਸਾਰੇ VIP ਵੀ ਰਹਿੰਦੇ ਨੇ, ਬਹੁਤ ਸਾਰੇ ਅਫਸਰ ਸਾਹਿਬਾਨ ਰਹਿੰਦੇ ਨੇ ਔਰ ਬਹੁਤ ਸਾਰੇ ਇੱਥੇ ਇਨਵੈਸਟਰ ਨੇ, ਹਾਂਜੀ, ਜਿਨ੍ਹਾਂ ਦੇ ਸਿਰ 'ਤੇ ਮੋਹਾਲੀ ਜਾਂ ਗਮਾਡਾ ਅੱਜ ਪੈਸੇ ਕਮਾ ਰਿਹਾ। ਅੱਜ ਉਹਦੇ ਵਿੱਚ ਲਾਅ ਐਂਡ ਆਰਡਰ ਦੀ ਇਸ ਤਰ੍ਹਾਂ ਦੀ ਹਾਲਾਤ ਜਿਹੜੇ ਨਾਲ ਜਿਹੜੀ ਲੋਕਾਂ 'ਚ ਦਹਿਸ਼ਤ ਜਾਏਗੀ, ਉਹਦੇ ਨਾਲ ਮੈਂ ਸਮਝਦਾ ਬਹੁਤ ਵੱਡੀ ਨੁਕਸਾਨ ਮੋਹਾਲੀ ਦਾ ਤਾਂ ਹੋਏਗਾ ਹੀ ਹੋਏਗਾ, ਸਰਕਾਰ ਦਾ ਇਮੇਜ ਖਰਾਬ ਹੁੰਦਾ ਔਰ ਮੋਹਾਲੀ ਵਰਗੇ ਸ਼ਹਿਰ ਤੋਂ ਇੱਕ ਮੈਸੇਜ ਜਾਂਦਾ ਵੀ ਅੱਜ ਜਿਸ ਤਰ੍ਹਾਂ ਗੈਂਗਵਾਦ ਜਾਂ ਜਿਹੜਾ ਅੱਜ ਫਿਰੌਤੀਆਂ ਦਾ ਜਿਹੜਾ ਜ਼ਮਾਨਾ ਵਾ, ਮੈਂ ਸਮਝਦਾ ਉਹਦੇ ਤੋਂ ਅੱਜ ਪੁਲਿਸ ਫੋਰਸ ਵਧਾਉਣ ਦੀ ਲੋੜ ਆ, VIP culture ਨੂੰ ਖਤਮ ਕਰਨ ਦੀ ਲੋੜ ਆ। ਇਹ VIP ਦੇ ਉੱਤੇ ਜਿਹੜੀ ਡਿਊਟੀਆਂ ਨੇ, ਸਾਰੀ ਮੋਹਾਲੀ ਅੱਜ ਖਾਲੀ ਪਈ ਆ। ਅੱਜ ਮੋਹਾਲੀ ਦੇ ਵਿੱਚ ਇੰਨਾ ਟ੍ਰੈਫਿਕ ਦਾ ਬੁਰਾ ਹਾਲ ਆ, ਕੋਈ ਲਾਅ ਐਂਡ ਆਰਡਰ ਦਾ ਜਿਹੜਾ ਜਲੂਸ ਨਿਕਲਿਆ ਪਿਆ ਵਾ, ਇਸ ਗੱਲ ਦੀ ਇੱਕ ਸਬੂਤ ਆ ਵੀ ਜਿਹੜਾ ਇਸ ਤੋਂ ਵੱਧ ਜਿਹੜਾ ਵੀ ਅੱਜ ਮੋਹਾਲੀ ਦੇ ਲੋਕ ਇਹਦੇ ਨਾਲ ਦਹਿਸ਼ਤ ਬਹੁਤ ਵੱਡੀ ਲੋਕਾਂ 'ਚ ਪਈ ਆ। ਪੁਲਿਸ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨਾ ਵੀ ਇਹਦੇ 'ਤੇ ਤੁਰੰਤ ਜਿਹੜੀ ਇਨਕੁਆਇਰੀ ਕਰਕੇ, ਫੁਟੇਜ ਉਹਨਾਂ ਕੋਲ ਆ ਗਈ ਆ, ਜਿਹੜੇ ਜਿਹੜੇ ਬੰਦੇ ਦੀ ਪਛਾਣ ਕਰਕੇ ਉਹਨਾਂ ਨੂੰ ਫੜਿਆ ਜਾਵੇ ਤਾਂ ਕਿ ਲੋਕਾਂ 'ਚ ਭਰੋਸਾ ਪੁਲਿਸ ਦੇ ਪ੍ਰਤੀ ਜਿਹੜਾ ਉਹ ਆਵੇ।
ਉੱਦਾਂ ਤਾਂ ਕਿਹਾ ਜਾਂਦਾ ਕਿ ਪੰਜਾਬ ਪੁਲਿਸ ਔਰ ਖਾਸ ਕਰ ਮੋਹਾਲੀ ਦੀ ਪੁਲਿਸ ਜਿਹੜੀ ਹੈ ਕਾਫੀ ਹਾਈਟੈਕ ਹੈਗੀ ਹੈ, ਪਰ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਸੀ, ਜਿਸ ਤਰ੍ਹਾਂ ਬਿਨਾਂ ਡਰ ਤੋਂ ਗੋਲੀਆਂ ਚਲਾਈਆਂ ਗਈਆਂ ਘਰ ਦੇ ਬਾਹਰ। ਕੀ ਲੱਗਦਾ ਕਿ ਉਹ ਤਸਵੀਰਾਂ ਦੇਖ ਕੇ ਹੁਣ ਆਂਢੀ ਗੁਆਂਢੀ ਵੀ ਬਾਹਰ ਖੜੇ ਨੇ, ਸਾਰੇ ਆਪਸ ਦੇ ਵਿੱਚ ਗੱਲ ਕਰ ਰਹੇ ਨੇ, ਚਰਚਾਵਾਂ ਕਰ ਰਹੇ ਨੇ ਕਿ ਅਸੀਂ ਸੇਫ ਕਿੰਨੇ ਕੁ ਹਾਂ ਇੱਥੇ?
ਮੈਂ ਕਿਹਾ ਕੋਈ ਬੰਦਾ ਸੇਫ ਸਮਝਦਾ ਹੀ ਨਹੀਂ ਅੱਜ। ਅੱਜ ਕਿੱਥੋਂ ਤੁਸੀਂ ਸੇਫ ਘਰ ਬਸ 12:30 ਵਜੇ ਰਾਤ ਲੋਕ ਆਰਾਮ ਦੀ ਨੀਂਦ ਸੁੱਤੇ ਪਏ ਨੇ, ਉਦੋਂ ਇਹ ਹਾਲ ਆ। ਦਿਨੇ ਜਿਸ ਨੂੰ ਜਿਸ ਮਰਜ਼ੀ ਜਾ ਕੇ, ਜਿਹਨੂੰ ਮਰਜ਼ੀ ਜਾ ਕੇ ਗੋਲੀ ਮਾਰ ਦੇਣ। ਅੱਜ ਕੋਈ ਲਾਅ ਆਰਡਰ ਦਾ ਹੈ ਨਹੀਂ, ਕੋਈ ਜਵਾਬਦੇਹੀ ਨਹੀਂ ਸਰਕਾਰ ਦੀ। ਅੱਜ ਸਰਕਾਰ ਸਿਰਫ ਇਸ਼ਤਿਹਾਰਾਂ 'ਤੇ ਰਹਿ ਗਈ ਆ, ਅੱਜ ਬੋਰਡਾਂ 'ਤੇ ਰਹਿ ਗਈ ਆ, ਆਪਣੀ ਸਿਰਫ ਝੂਠ ਦੇ ਉੱਤੇ ਬੋਲੀ ਜਾਂਦੀ ਆ। ਗਰਾਊਂਡ ਜ਼ੀਰੋ ਦੇ ਉੱਤੇ ਇਸ ਤੋਂ ਬਾਅਦ ਮੂੰਹ ਬੋਲਦੀ ਤਸਵੀਰ ਆ ਕਿ ਅੱਜ ਲਾਅ ਐਂਡ ਆਰਡਰ ਦੀ ਕੀ ਹਾਲਾਤ ਆ ਅੱਜ ਮੋਹਾਲੀ ਵਰਗੇ ਸ਼ਹਿਰ 'ਚ। ਮੈਂ ਇਸ ਤੋਂ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਆ ਔਰ ਪ੍ਰਸ਼ਾਸਨ ਨੂੰ ਜਾਗਣ ਦੀ ਲੋੜ ਆ। ਅੱਜ ਇੱਥੇ ਸਰਕਾਰ ਦੇ ਕੋਈ ਨੁਮਾਇੰਦੇ ਆਏ ਵੀ ਨਹੀਂ ਹਾਲੇ। ਮੈਂ ਬੇਨਤੀ ਕਰਾਂਗਾ, ਆਣ ਕੇ ਮੌਕਾ ਵੇਖੋ, ਲੋਕਾਂ ਦੀ ਗੱਲ ਸੁਣੋ ਯਾਰ।
ਕੋਈ ਵੀ ਨਹੀਂ ਆਇਆ ਸਰਕਾਰੀ ਨੁਮਾਇੰਦਾ?
ਗੱਲ ਯਾਰ, ਪੁਲਿਸ ਵਾਲੇ ਆਏ ਨੇ ਪਰ ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਆਇਆ। ਸਰਕਾਰ ਦੇ ਨੁਮਾਇੰਦੇ ਨੂੰ ਆਣ ਕੇ ਲੋਕਾਂ 'ਚ ਭਰੋਸਾ ਪੈਦਾ ਕਰਨਾ ਚਾਹੀਦਾ ਵੀ ਕਿਸ ਤਰ੍ਹਾਂ ਲੋਕਾਂ 'ਚ ਭਰੋਸਾ ਪੈਦਾ ਹੋਵੇਗਾ।
ਇੱਕ ਤਰਫ ਤਾਂ ਸਰਕਾਰ ਕਹਿੰਦੀ ਹੈ ਅਸੀਂ ਰੋਜ਼ਗਾਰ ਦੇਵਾਂਗੇ, ਤੁਸੀਂ ਬਾਹਰ ਨਾ ਜਾਓ, ਇੱਥੇ ਹੀ ਹਰੇਕ ਚੀਜ਼ ਹੋਵੇਗੀ, ਰੰਗਲਾ ਪੰਜਾਬ ਬਣਾਵਾਂਗੇ, ਲਾਅ ਐਂਡ ਆਰਡਰ ਦੇ ਨਾਂ ਤੇ ਵੱਡੇ ਵੱਡੇ ਦਾਅਵੇ ਵਾਅਦੇ ਕੀਤੇ ਜਾਂਦੇ ਆ। ਕੀ ਲੱਗਦਾ ਕਿ ਲਾਅ ਐਂਡ ਆਰਡਰ ਪੂਰਾ ਹੀ ਫੇਲ ਹੋ ਚੁੱਕਿਆ?
ਪੂਰੀ ਤਰ੍ਹਾਂ ਲਾਅ ਐਂਡ ਆਰਡਰ ਫੇਲ ਹੋ ਚੁੱਕਾ। ਅੱਜ ਕਿਤੇ ਲਾਅ ਐਂਡ ਆਰਡਰ ਦੇ ਨਾਂ ਦੇ ਉੱਤੇ ਸਿਰਫ ਤੇ ਸਿਰਫ ਲੋਕਾਂ ਨੂੰ ਆਪਣੇ ਰੱਬ ਭਰੋਸੇ ਛੱਡਿਆ ਜਾ ਰਿਹਾ। ਕਿਤੇ ਲਾਅ ਐਂਡ ਆਰਡਰ ਦੇ ਨਾਂ ਦੇ ਉੱਤੇ ਕਿਤੇ ਐਡਮਿਨਿਸਟ੍ਰੇਸ਼ਨ, ਕਿਤੇ ਪੁਲਿਸ, ਕਿਤੇ ਕੋਈ ਫੋਰਸ ਕੋਈ ਕੰਮ ਜਿਹੜੀ ਉਹ ਨਹੀਂ ਕਰ ਰਹੀ। ਉਹਦੇ ਲਈ ਤੁਸੀਂ ਤੁਹਾਡੇ ਸਾਹਮਣੇ ਆ ਯਾਰ, ਇਸ ਤੋਂ ਹਾਲੇ ਕੋਈ ਸਬੂਤ ਦੇਣ ਦੀ ਲੋੜ ਆ? ਤੁਹਾਡੇ ਸਾਹਮਣੇ ਜੋ ਦਿਖਾਈ ਦੇ ਰਿਹਾ ਅੱਜ ਹਾਲਾਤ, ਲੋਕਾਂ 'ਚ ਦਹਿਸ਼ਤ ਆ, ਆਂਢ ਗੁਆਂਢ ਸਾਰੀਆਂ ਜਿਹੜੀਆਂ ਲੇਡੀਜ਼ ਖੜੀਆਂ ਨੇ ਉਹਨਾਂ ਦੇ ਮਨ 'ਚ ਕਿੰਨਾ ਭੈ ਵਾ, ਕਿਸ ਤਰ੍ਹਾਂ ਘਰਾਂ ਦੇ ਵਿੱਚ ਲੋਕੀ ਰਹਿ ਸਕਦੇ ਨੇਗੇ। ਇਹ ਮੈਂ ਸਮਝਦਾ ਇਹਦੇ ਤੇ ਸਭ ਪ੍ਰਸ਼ਨ ਚਿੰਨ੍ਹ ਲੱਗ ਗਿਆ।
ਐਮਸੀ ਸਾਹਿਬ, ਤੁਹਾਡੇ Phase 7 ਦੇ ਵਿੱਚ ਆਖਰ ਹਵਨ ਹੁਵਨ ਕਰਾਓ ਤੁਸੀਂ ਕਿ ਕਿਹੜਾ ਗ੍ਰਹਿਣ ਲੱਗਿਆ ਹੋਇਆ? ਕਦੇ ਚੋਰੀਆਂ ਹੋ ਜਾਂਦੀਆਂ ਨੇ, ਕਦੇ ਨੁਕਸਾਨ ਕਰ ਦਿੱਤਾ ਜਾਂਦਾ, ਕਦੇ ਗੱਡੀ ਨੂੰ ਅੱਗ ਲਾ ਦਿੱਤੀ ਜਾਂਦੀ ਹੈ, ਹੁਣ ਗੱਡੀਆਂ ਦੇ ਉੱਤੇ ਘਰਾਂ ਦੇ ਉੱਤੇ ਫਾਇਰਿੰਗ ਕੀਤੀ ਜਾ ਰਹੀ ਹੈ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਜੀ। ਇਸ ਟਾਈਮ ਜਿਹੜਾ ਹਾਲਾਤ ਬਹੁਤ ਜ਼ਿਆਦਾ ਵਿਗੜਦੇ ਜਾ ਰਹੇ ਨੇ। ਚੋਰੀ ਦੀ ਵਾਰਦਾਤਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਇਸ ਤੋਂ ਇਲਾਵਾ ਜਿਹੜਾ ਇੰਸੀਡੈਂਟ ਹੋਇਆ, ਇਹ ਚੋਰੀ ਦੀ ਵਾਰਦਾਤ ਨੂੰ ਕਈ ਗੁਣਾ ਅੱਗੇ ਜਾ ਕੇ ਆ। ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਦਾਤੇ ਦਾ ਸ਼ੁਕਰ ਹੈ, ਵਾਹਿਗੁਰੂ ਦਾ ਸ਼ੁਕਰ ਹੈ। ਜੇ ਕਿਤੇ ਬੰਦੇ ਬਾਹਰ ਖੜੇ ਹੁੰਦੇ ਰਾਤ ਦੇ ਸਮੇਂ ਤੇ ਇਹ ਬੰਦੇ ਦੀ ਜਾਨ ਪ੍ਰਾਣ ਤੇ ਆ ਗਈ ਸੀ ਗੱਲ। ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਪ੍ਰਸ਼ਾਸਨ ਜਿਹੜਾ ਇਸ 'ਤੇ ਨਕੇਲ ਪਾਵੇ। ਆ ਜਿਹੜੀਆਂ ਜਿੰਨੀਆਂ ਵੀ ਤੁਹਾਡੀਆਂ ਟੀਮਾਂ ਹੁੰਦੀਆਂ ਨੇ, ਜਿਹੜੀਆਂ ਆਪਣਾ PCR ਦੀਆਂ ਆਉਂਦੀਆਂ, ਬੇਸ਼ੱਕ ਰਾਤੀ ਬੜੇ ਟਾਈਮ 'ਤੇ ਆ ਗਈਆਂ ਸੀ, ਮੈਂ ਤਾਂ ਉਹ ਨਹੀਂ ਕਹੂੰਗਾ, ਬਹੁਤ ਵਧੀਆ ਤਰੀਕੇ ਨਾਲ ਉਹਨੇ ਹੈਂਡਲ ਵੀ ਕੀਤਾ, ਟਾਈਮ ਸਿਰ ਆ ਗਈਆਂ ਸੀਗੀਆਂ। ਪਰ ਜਿੰਨੀਆਂ ਤੁਹਾਡੀਆਂ ਸਿਕਿਉਰਿਟੀ ਦਿੱਤੇ ਪਈਆਂ ਅਫਸਰਾਂ ਨੂੰ, MLA ਨੂੰ ਜਾਂ ਕੁਛ ਦਿੱਤੀਆਂ ਹੋਈਆਂ ਵਿਧਾਇਕਾਂ ਨੂੰ ਜਾਂ ਮੰਤਰੀਆਂ ਨੂੰ, ਉਹ ਜਾਂ ਹੋਰ ਜਿਹੜੇ ਧਰਨਿਆਂ 'ਤੇ ਸਿਕਿਉਰਟੀਆਂ ਗਈਆਂ ਹੋਈਆਂ, ਇੱਥੇ ਜ਼ਰੂਰਤ ਹੈਗੀ ਜਿੱਥੇ ਸ਼ਹਿਰ ਦੇ ਵਿੱਚ PCR ਦੀ ਇੱਕ
Phase 7 24 ਘੰਟੇ ਚੱਲਦਾ ਹੈ।
ਬਿਲਕੁਲ ਸਰ,
ਲੋਕੀ Phase 7 ਤੋਂ 3B2 ਵਾਲੇ ਬੰਨੇ ਜਾਂਦੇ ਆ, 3B2 ਤੋਂ ਇੱਧਰ ਅੰਬ ਸਾਹਿਬ ਵਾਲੇ ਪਾਸੇ ਜਾਂਦੇ ਆ, ਮਤਲਬ ਆਵਾਜਾਈ ਪੂਰੀ ਰਾਤ ਚੱਲਦੀ ਰਹਿੰਦੀ ਹੈ।
ਬਿਲਕੁਲ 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 ਭਾਜੀ, ਇੱਕ ਤਾਂ ਸਭ ਤੋਂ ਵੱਡਾ ਡਰਾਬੈਕ ਕੀ ਹੈ ਕਿ ਸਾਡੇ ਜਿਹੜੇ ਆ 3B2 ਦੀ ਮਾਰਕੀਟ ਖੁੱਲ੍ਹਣਾ ਰਾਤ ਦੇ ਸਮੇਂ 24 ਘੰਟੇ ਖੁੱਲ੍ਹੀ ਰਹਿੰਦੀ ਹੈ, ਔਰ ਉਸ ਤੋਂ ਬਾਅਦ ਜਿਹੜਾ ਤੁਹਾਡਾ ਇਹ ਘਰ ਘਰ ਆ ਕੇ ਉਹ ਡਿਲੀਵਰੀ ਬੁਆਏ ਆਉਂਦੇ ਨੇ, ਜਿਹੜੇ ਘਰ ਘਰ ਆ ਕੇ ਦਿੰਦੇ ਨੇ ਮੋਟਰਸਾਈਕਲ 'ਤੇ।
ਪਰ
ਰੋਜ਼ ਤੁਸੀਂ ਦੇਖੋ ਕਿ ਕੋਈ ਨਾ ਕੋਈ ਮੋਟਰਸਾਈਕਲ ਨਿਕਲ ਰਿਹਾ, ਹਰ 2 ਮਿੰਟ ਬਾਅਦ ਕੋਈ ਮੋਟਰਸਾਈਕਲ ਨਿਕਲ ਰਿਹਾ, ਹਰ 2 ਮਿੰਟ ਬਾਅਦ ਕੋਈ ਗੱਡੀ ਨਿਕਲ ਰਹੀ ਹੈ। PG ਦੀ ਕੁੜੀਆਂ ਮੁੰਡੇ ਇੱਥੇ ਰਹਿੰਦੇ ਨੇ, ਉਹਨਾਂ ਕਰਕੇ ਵੀ ਬਹੁਤ ਜ਼ਿਆਦਾ ਇੱਕ
ਤੁਸੀਂ ਆਪਣੀ ਸਿਕਿਉਰਿਟੀ ਵਧਾ ਸਕਦੇ ਹੋ ਲੋਕਾਂ ਨਾਲ ਗੱਲ ਕਰਕੇ, ਕੋਈ ਗੇਟ ਦਾ ਸਿਸਟਮ ਲਗਾਓ, ਕੋਈ ਗਾਰਡਸ ਬਿਠਾਓ ਕਿ ਰਾਤੀ ਇੱਕ ਹੀ ਗੇਟ ਤੋਂ ਐਂਟਰੀ ਹੋਏਗੀ, ਇੱਕ ਹੀ ਗੇਟ ਤੋਂ ਐਗਜ਼ਿਟ ਹੋਏਗੀ, ਕੋਈ ਇਦਾਂ ਦੀ ਕੋਈ ਚੀਜ਼ ਕਰ ਸਕਦੇ ਹੋ?
ਅਸੀਂ ਇਹ ਪਲਾਨ ਕੀਤਾ ਵੀ ਸੀਗਾ ਔਰ ਸੋਚਿਆ ਵੀ ਸੀ, ਵਿਚਾਰ 'ਚ ਲੈ ਕੇ ਆਏ ਸੀਗੇ, ਪਰ ਸਾਡੀ ਵੈਲਫੇਅਰ ਐਸੋਸੀਏਸ਼ਨ ਨਾਲ ਜਦੋਂ ਗੱਲਾਂ ਹੁੰਦੀਆਂ ਨੇ, ਉਹਦੇ 'ਚ ਡਿਸਕਸ ਹੁੰਦੀ ਹੈ ਕਿ ਜੇ ਅਸੀਂ ਗੇਟ ਲਗਾਉਂਦੇ ਹਾਂ, ਗੇਟ ਦੇ ਸਾਨੂੰ ਨੈਚੁਰਲੀ ਕੋਈ ਬੰਦਾ ਵੀ ਰੱਖਣੇ ਪੈਣੇ, ਦੋ ਜਾਂ ਤਿੰਨ ਬੰਦੇ ਰੱਖਣੇ ਪੈਣੇ।
ਚਲੋ ਆਪਣੀ ਸੇਫਟੀ ਲਈ ਇੱਕ ਕਹਾਵਤ ਹੈਗੀ ਹੈ, ਬੰਦਾ ਮਰਦਾ ਕੀ ਨਹੀਂ ਕਰਦਾ।
ਔਰ ਜੋ ਬਿਲਕੁਲ ਠੀਕ ਕਹਿ ਰਹੇ ਹੋ, ਪਰ ਉਹਦੇ ਵਿੱਚ ਇਹ ਵੀ ਹੈ, ਜਦੋਂ ਆਪਾਂ ਸਿਕਿਉਰਿਟੀ ਨੂੰ ਬੰਦਾ ਰੱਖਦੇ ਹਾਂ ਰਾਤ ਦੇ ਸਮੇਂ, ਇਹ ਜਿਵੇਂ ਅੱਜ ਹਥਿਆਰ ਲੈ ਕੇ ਆਏ ਆ, ਇਹ ਦੁਬਾਰਾ ਉਹ ਬੰਦੇ ਨੂੰ ਕੁਝ ਕਰ ਦੇਣਾ, ਉਹ ਗੱਲ ਤਾਂ ਉੱਥੇ ਹੈਗੀ ਨਾ। ਅਸੀਂ ਆਪਣੇ ਵੱਲੋਂ, ਮੈਂ ਤੁਹਾਡੇ ਚੈਨਲ ਦੇ ਮਾਧਿਅਮ, ਹਾਂਜੀ ਬਿਲਕੁਲ ਦੇਖੀ ਹੈ ਜੀ।
CCTV ਦੇਖੀ ਹੈ ਤੁਸੀਂ? ਲੱਗ ਰਿਹਾ ਸੀ ਉਹਨਾਂ ਬੰਦਿਆਂ ਦੇ ਸ਼ਕਲ ਦੇਖ ਕੇ ਜਾਂ ਜਿਸ ਤਰ੍ਹਾਂ ਗੋਲੀਆਂ ਚਲਾ ਰਹੇ ਸੀ, ਖੌਫ ਹੈਗਾ ਉਹਨਾਂ ਨੂੰ ਕੁਝ?
ਪੁਲਿਸ ਦਾ ਜਾਂ ਕਿਸੇ ਹੋਰ ਚੀਜ਼ ਦਾ?
ਨਹੀਂ ਜੀ, ਕੋਈ ਖੌਫ ਨਹੀਂ। ਇਹਨਾਂ ਨੇ CCTV ਕੈਮਰੇ ਜਿਹੜੇ ਚੋਂ ਕੱਢ ਕੇ ਦਿਖਾਈ ਸਾਰਿਆਂ ਨੂੰ, ਪੁਲਿਸ ਨੂੰ ਦਿੱਤੀ, ਹੈਂਡਓਵਰ ਕਰਤਾ ਉਹਨਾਂ ਨੇ। ਉਹਦੇ ਵਿੱਚ ਕੋਈ ਖੌਫ ਡਰ ਵਾਲਾ ਕੋਈ ਨਜ਼ਰ ਨਹੀਂ ਆਇਆ।
ਪਰ ਇੱਕ ਤਸਵੀਰ ਹੋਰ ਵੀ ਦਿਖਾਣੀ ਚਾਹੂੰਗਾ। ਇਹ ਗੱਡੀ ਦੇਖੋ ਤੁਸੀਂ, ਇਹ ਗੱਡੀ ਦੇਖੋ, ਘਰ ਦੇ ਬਾਹਰ ਖੜੀ ਸੀਗੀ, ਇਹਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਉਸ ਤੋਂ ਬਾਅਦ ਦੂਜੀ ਗੱਡੀ ਦਿਖਾ ਦਿੰਦਾ ਤੁਹਾਨੂੰ, ਤੇ ਦੇਖ ਸਕਦੇ ਹੋ ਕਿ ਗੱਡੀਆਂ ਦੇ ਉੱਤੇ ਕਿਸ ਤਰ੍ਹਾਂ ਫਾਇਰਿੰਗ ਕੀਤੀ ਗਈ ਹੈ। ਇਹ ਦੇਖੋ ਤੁਸੀਂ, ਬੋਨਟ ਤੇ ਦੇਖੋ, ਫਰੰਟ ਸ਼ੀਸ਼ੇ ਤੇ ਦੇਖੋ, 4-5 ਰਾਊਂਡ ਤਾਂ ਇਹਦੇ ਉੱਤੇ ਫਾਇਰ ਕੀਤੇ ਗਏ ਨੇ। 1, 2, 3, ਦੋ ਬੋਨਟ ਤੇ ਨੇ, 2 3 ਫਰੰਟ ਸ਼ੀਸ਼ੇ ਤੇ ਨੇ। ਉਸ ਤੋਂ ਬਾਅਦ ਇੱਕ ਹੋਰ ਗੱਡੀ ਦੀ ਤਸਵੀਰ ਮੈਂ ਤੁਹਾਨੂੰ ਦਿਖਾਣੀ ਚਾਹੂੰਗਾ। ਇਹ ਜਿਹੜੀਆਂ ਗੱਡੀਆਂ ਘਰ ਦੇ ਬਾਹਰ ਖੜੀਆਂ ਸੀ, ਇਸ ਗੱਡੀ ਦੇ ਉੱਤੇ ਜਿਹੜੀ ਹੈ, ਅੱਛਾ, ਇਸ ਸ਼ੀਸ਼ੇ ਤੇ ਫਾਇਰਿੰਗ ਕੀਤੀ ਹੋਈ ਹੈ, ਸ਼ੀਸ਼ਾ ਟੁੱਟਿਆ ਹੋਇਆ ਸਾਰਾ। ਉਹ ਸਾਹਮਣੇ ਸੀਟ ਤੇ ਜਿੱਥੇ ਸੀਟ ਕਵਰ ਫਟਿਆ ਹੋਇਆ ਤੁਸੀਂ ਦੇਖ ਸਕਦੇ ਹੋ ਉਧਰ ਜਿਹੜੀ ਹੈ, ਦੇਖੋ ਕਿਸ ਤਰ੍ਹਾਂ ਰਾਊਂਡ ਫਾਇਰ ਕੀਤੇ ਗਏ। ਉਸ ਤੋਂ ਬਾਅਦ ਟਾਰਗੇਟ ਜਿਸ ਘਰ ਨੂੰ ਬਣਾਇਆ ਗਿਆ, ਉਹਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਔਰ ਸਭ ਤੋਂ ਪਹਿਲਾਂ ਇਸ ਸਾਹਮਣੇ ਫਰੰਟ ਦੀ ਗੱਲ ਕਰਦੇ ਹਾਂ। ਫਰੰਟ ਦੇ ਨਾਲ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਥੋੜ੍ਹਾ ਜਿਹਾ ਸਾਹਮਣੇ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਥੋੜ੍ਹੀ ਜ਼ੂਮ ਕਰਕੇ ਤਸਵੀਰਾਂ ਦਿਖਾ ਦੇਣ ਕਿ ਸਾਹਮਣੇ ਜਿਹੜੀ ਹੈਗੀ ਹੈ, ਸਭ ਤੋਂ ਪਹਿਲਾਂ ਇੱਕ ਰਾਊਂਡ ਇੱਧਰ ਫਾਇਰ ਕੀਤਾ ਗਿਆ ਜਿਹੜੀ ਇਹ ਕੰਧ ਹੈਗੀ ਹੈ। ਉਸ ਤੋਂ ਬਾਅਦ ਇਹਦੇ ਉੱਤੇ ਜਿੱਥੇ ਟਾਈਲ ਲੱਗੀ ਹੈ, ਉੱਥੇ ਇੱਕ ਰਾਊਂਡ ਫਾਇਰ ਕੀਤਾ ਗਿਆ। ਉਸ ਤੋਂ ਬਾਅਦ ਗਰਿੱਲ ਤੇ ਜਿਹੜਾ ਫਾਇਰ ਕੀਤਾ ਗਿਆ। ਉਸ ਤੋਂ ਬਾਅਦ ਗਰਿੱਲ ਦੇ ਨਾਲ ਨਾਲ ਜਿਹੜਾ ਉੱਪਰ ਸੀਗਾ, ਜਿਹੜਾ ਫਰੰਟ ਜਿਹਨੂੰ ਕਹਿੰਦੇ ਆ, ਵਿੱਚ ਤੁਸੀਂ ਦੇਖ ਸਕਦੇ ਹੋ ਉੱਪਰੋਂ ਉਹ ਟੁੱਟਿਆ ਹੋਇਆ। ਔਰ ਤੁਸੀਂ ਦੇਖ ਸਕਦੇ ਹੋ ਸਟੇਅਰਸ ਦੇ ਉੱਤੇ ਵੀ ਜਿਹੜੀ ਆ ਫਾਇਰਿੰਗ ਕੀਤੀ ਗਈ। ਉਸ ਤੋਂ ਬਾਅਦ ਇੱਧਰ ਅਗਰ ਦਰਵਾਜ਼ੇ ਦੀ ਗੱਲ ਕੀਤੀ ਜਾਵੇ, ਦਰਵਾਜ਼ੇ ਦੇ ਉੱਤੇ ਫਿਰ ਦੋ ਰੌਂਦ ਜਿਹੜੇ ਨੇ ਉਹ ਫਾਇਰ ਕੀਤੇ ਗਏ ਨੇ। ਤੁਸੀਂ ਇਹ ਦੇਖੋ ਕਿ ਇੱਕ ਘਰ ਨੂੰ ਟਾਰਗੇਟ ਬਣਾਇਆ ਗਿਆ। ਤੇ ਇੱਕ ਹੋਰ ਗੱਡੀ ਦੇ ਫਾਇਰਿੰਗ ਹੋਈ ਹੈ। 10 ਫਾਇਰ ਜਿਹੜੇ ਨੇ ਉਹ ਇੱਧਰ ਫਾਇਰ ਕੀਤੇ ਗਏ, ਗੱਡੀਆਂ ਤੇ ਫਾਇਰ ਕੀਤਾ ਗਿਆ। ਔਰ ਕਹਿ ਰਹੇ ਕਿ 30 ਤੋਂ 35 ਜਿਹੜੇ ਨੇ ਇੱਧਰ ਵਾਰੀ ਫਾਇਰ ਜਿਹੜਾ ਕੀਤਾ ਗਿਆ। ਔਰ ਦੇਖ ਸਕਦੇ ਹੋ ਇਸ ਗੱਡੀ ਦੇ ਟਾਇਰ 'ਚ ਵੀ ਗੋਲੀ ਜਿਹੜੀ ਹੈ ਵੱਜੀ ਸੀਗੀ। ਔਰ ਤਸਵੀਰਾਂ ਜ਼ਰੂਰ ਮੈਂ ਤੁਹਾਨੂੰ ਦਿਖਾਣੀ ਚਾਹੂੰਗਾ। ਅਜੇ ਟਾਇਰ ਦੇ ਅੰਦਰ ਹੀ ਹੈ ਗੋਲੀ ਹੈ? ਹਜੇ ਟਾਇਰ ਦੇ ਅੰਦਰ ਹੀ ਹੈ ਗੋਲੀ ਜੀ, ਅੰਦਰ ਹੀ ਹੈ। ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ? ਕਿਉਂਕਿ ਪੂਰੀ ਤੁਹਾਡੇ ਮਹੱਲੇ ਦੇ ਵਿੱਚ ਡਰ ਦਾ ਮਾਹੌਲ ਹੈਗਾ। ਔਰ ਕਿੰਨਾ ਕੁ, ਹਾਂਜੀ,
ਹੋਈ ਤੇ ਗਲਤ ਗੱਲ ਹੀ ਹੈ, ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ। ਸਾਰੇ ਪਰਿਵਾਰਾਂ ਵਾਲੇ ਨੇ, ਸਾਨੂੰ ਤਾਂ ਆਪ ਇਸ ਗੱਲ ਦਾ ਬਹੁਤ ਫਿਕਰ ਲੱਗ ਗਿਆ ਕਿ ਕਿਉਂ ਇਸ ਤਰ੍ਹਾਂ ਹੋਇਆ, ਨਹੀਂ ਸੀ ਹੋਣਾ ਚਾਹੀਦਾ। ਚਲੋ ਪਰ
ਤੁਹਾਡੇ ਜਦੋਂ ਪਤਾ ਲੱਗਾ ਰਾਤੀ ਰਾਊਂਡ ਫਾਇਰ ਹੋ ਰਹੇ, ਗੋਲੀਆਂ ਚਲਾਈਆਂ ਗਈਆਂ, 30 ਤੋਂ 35 ਰੌਂਦ ਫਾਇਰ ਕੀਤੇ ਗਏ, ਇੱਕ ਡਰ ਦਾ ਮਾਹੌਲ ਹੋ ਜਾਂਦਾ ਕਿ ਫੈਮਿਲੀ ਪਰਿਵਾਰ ਦੇ ਨਾਲ ਰਹਿਣਾ।
ਸਾਰੀ ਰਾਤ ਨਹੀਂ ਅਸੀਂ ਸੋ ਪਾਏ, ਭਾਵੇਂ ਜੋ ਮਰਜ਼ੀ ਆ, ਸਾਡਾ ਗਲੀ ਮਹੱਲਾ ਪਰਿਵਾਰ ਆ, ਦੁੱਖ ਤਾਂ ਲੱਗਦਾ ਹੀ ਆ ਨਾ। ਚਲੋ ਪਰ ਮਾਂ ਇੰਨਾ ਸੋਚਦੇ ਆ ਕਿ ਚਲੋ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗਾਂਹ ਵਾਸਤੇ ਡਰ ਪੈ ਗਿਆ।
ਫਿਰ ਹੁਣ ਇਹ ਗੇਟ ਗੂਟ ਸਾਰੇ ਕੈਂਚੀ ਗੇਟ ਵਗੈਰਾ ਲਗਾ ਕੇ ਸੌਂਦੇ ਹੋ? ਫਿਰ ਤਾਂ ਇੱਕ ਦੋ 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 ਤਿੰਨ ਤਿੰਨ ਵਾਰੀ ਚੈੱਕ ਕਰਦੇ ਹੋਵੋਗੇ ਸੇਫਟੀ ਆਪਣੀ, ਕੁੰਡੀਆਂ ਵਗੈਰਾ ਲਾਤੀਆਂ, ਲੋਕ ਲਾਤੇ।
ਕਰੀਦਾ ਵਾ, ਪਰ ਉਹਦੇ ਕਰਨ ਦੇ ਬਾਵਜੂਦ ਵੀ ਤੁਸੀਂ ਦੇਖੋ ਕੀ ਹੋ ਰਿਹਾ ਹੈ, ਉਹ ਚੀਜ਼ ਤਾਂ ਗਲਤ ਲੱਗਦੀ ਹੈ ਨਾ।
ਤੇ ਬਿਲਕੁਲ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਆਖਰ ਕਾਰਨ ਕੀ ਸਾਨੂੰ ਲੱਗਿਆ ਹਜੇ ਤੱਕ? ਕੋਈ ਲਾਗ ਡਾਟ, ਕੋਈ ਲੜਾਈ ਝਗੜਾ ਹੋਇਆ, ਕਿ ਦੀ ਕਾਲ ਆਈ ਹੈ, ਕੋਈ ਨੇ ਥ੍ਰੈਟ ਕਾਲ ਤੁਹਾਨੂੰ ਕੀਤੀ ਹੈ? ਕੀ ਕੀ ਕਾਰਨ ਮੰਨਦੇ ਹੋ ਕਿ ਫਾਇਰਿੰਗ ਕੀਤੀ ਗਈ, ਤੁਹਾਡੇ ਘਰ ਨੂੰ ਹੀ ਟਾਰਗੇਟ ਬਣਾਇਆ ਗਿਆ?
ਸਰ ਦੇਖੋ, ਸਾਨੂੰ ਨਾ ਕੋਈ ਥ੍ਰੈਟ ਕਾਲ ਆਈ ਹੈ, ਨਾ ਹੀ ਕਿਸੇ ਨਾਲ ਸਾਡੀ ਕੋਈ ਲਾਗ ਡਾਟ ਹੈ, ਨਾ ਹੀ ਕਿਸੇ ਨਾਲ ਸਾਡੇ ਬੱਚਿਆਂ ਦਾ ਜਾਂ ਮੇਰਾ ਕਿਸੇ ਨਾਲ ਝਗੜਾ ਹੈ। ਇਸ ਤਰ੍ਹਾਂ ਦੀ ਇਹ ਤਾਂ ਅਚਨਚੇਤ ਹੈ ਕਿ ਇਹ ਕਿਉਂ ਹੋਈ ਹੈ, ਇਹ ਤਾਂ ਪ੍ਰਸ਼ਾਸਨ ਦੱਸ ਸਕਦਾ ਸਾਨੂੰ ਕਿ ਇਹ ਕਿਉਂ ਕਾਰਨ ਹੋਇਆ।
ਜਦੋਂ ਕੋਈ ਇਦਾਂ ਦੀ ਗੱਲ ਹੁੰਦੀ ਹੈ ਤਾਂ ਦਿਮਾਗ ਹੈ ਨਾ, ਦਿਮਾਗ ਦੇ ਵਿੱਚ ਕਈ ਗੱਲਾਂ ਘੁੰਮਦੀਆਂ ਨੇ, ਦਿਮਾਗ ਪਿੱਛੇ ਵੀ ਜਾਂਦਾ ਕਿ ਕੋਈ ਪਿਛਲੇ 6 ਮਹੀਨੇ ਦੇ ਵਿੱਚ, ਸਾਲ ਦੇ ਵਿੱਚ, 2 ਸਾਲ ਦੇ ਵਿੱਚ ਕੋਈ ਬਿਜ਼ਨਸ ਨੂੰ ਲੈ ਕੇ ਜਾਂ ਫਿਰ ਪਰਸਨਲ ਰੰਜਿਸ਼ ਨੂੰ ਲੈ ਕੇ, ਕੋਈ ਹੋਰ ਪਰਿਵਾਰਕ ਕੋਈ ਇਹ ਹੁੰਦਾ ਕਿ ਕੋਈ ਸ਼ਰੀਕ ਹੁੰਦੇ ਆ ਜਾਂ ਫਿਰ ਸੜਦੇ ਆ, ਕੋਈ ਬੰਦਾ ਕਈ ਚੀਜ਼ਾਂ ਸੋਚਦਾ। ਤੁਹਾਡੇ ਦਿਮਾਗ ਦੇ ਵਿੱਚ ਕੋਈ ਚੀਜ਼ ਆਈ ਹਜੇ ਤੱਕ?
ਦੇਖੋ, ਇਹ ਚੀਜ਼ਾਂ ਆਉਂਦੀਆਂ, ਪਰ ਅਸੀਂ ਪਿੱਛੇ ਜਦੋਂ ਝਾਤ ਮਾਰਦੇ ਹਾਂ ਆਪਣੀ ਲਾਈਫ ਨੂੰ, ਸਾਡੀ ਲਾਈਫ ਬੜੀ ਸਿੰਪਲ ਰਹੀ ਹੈ। ਇਸ ਤਰ੍ਹਾਂ ਦੀ ਕੋਈ ਕਿਸੇ ਨਾਲ ਵੀ ਕਦੀ ਇਸ ਤਰ੍ਹਾਂ ਦੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ। ਜੇ ਹੋਵੇ ਤਾਂ ਅਸੀਂ ਥੋੜ੍ਹੇ ਅਵੇਅਰ ਹੋਈਏ। ਨੈਚੁਰਲੀ ਬੰਦਾ ਜਦੋਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ ਤਾਂ ਅਵੇਅਰ ਹੁੰਦਾ ਵਾ ਕਿ ਇਸ ਤਰ੍ਹਾਂ ਹੋ ਸਕਦਾ ਸਾਡੇ ਨਾਲ, ਪਰ ਇਸ ਤਰ੍ਹਾਂ ਦਾ ਕਦੀ ਹੈ ਹੀ ਨਹੀਂ।
ਕਦੇ ਸੋਚਿਆ ਸੀ ਕਿ ਇਦਾਂ ਹੋ ਵੀ ਸਕਦਾ?
ਬਿਲਕੁਲ ਜ਼ਿੰਦਗੀ 'ਚ ਨਹੀਂ ਸੋਚਿਆ ਸੀ ਕਿ ਇਸ ਤਰ੍ਹਾਂ ਦਾ ਸਾਡੇ ਨਾਲ ਵਾਪਰ ਸਕਦਾ। ਸਗੋਂ ਸਾਡੇ ਰਿਸ਼ਤੇਦਾਰ ਕਾਲ ਕਰ ਰਹੇ ਆ ਕਿ ਆਹ ਨਿਊਜ਼ ਆ ਰਹੀ ਤੁਹਾਡੀ। ਮੈਂ ਕਿਹਾ ਸੀ ਆਪ ਹੁਣ ਦੱਸੋ ਅਸੀਂ ਕੀ ਕਰੀਏ ਕਿ ਇਹ ਅਚਾਨਕ ਵਾਪਰਿਆ ਤੇ ਕਿਉਂ ਵਾਪਰਿਆ, ਇਹ ਤਾਂ ਜਦੋਂ ਇਨਵੈਸਟੀਗੇਸ਼ਨ ਪੂਰੀ ਹੋਏਗੀ ਤੇ ਉਹੀ ਦੱਸ ਸਕਦੀ, ਪੁਲਿਸ ਡਿਪਾਰਟਮੈਂਟ ਹੀ ਦੱਸ ਸਕਦਾ ਕਿਉਂ ਹੋਇਆ।
ਪਰ ਇਸ ਤਰ੍ਹਾਂ ਦੇ ਨਾਲ ਗੋਲੀਆਂ ਚਲਾ ਜਾਣਾ, ਪੂਰਾ ਮਹੱਲਾ ਤੁਹਾਡਾ ਸਹਿਮਿਆ ਹੋਇਆ।
ਬਿਲਕੁਲ ਜੀ, ਬਿਲਕੁਲ। ਅਸੀਂ ਬੱਚੇ ਆਪਣੇ ਸਕੂਲ ਨਹੀਂ ਭੇਜੇ, ਛੋਟੇ ਛੋਟੇ ਬੱਚੇ ਆ ਮੇਰੇ, ਇਹ ਪੋਤਰੇ ਆ, ਪੋਤਰੀਆਂ। ਅਸੀਂ ਸਕੂਲ ਛੁੱਟੀ, ਉਹ ਬੱਚੇ ਪੁੱਛ ਰਹੇ ਆ ਸਾਨੂੰ, ਕੁਐਸਚਨ ਕਰ ਰਹੇ ਆ ਕਿ ਸਾਨੂੰ ਸਕੂਲ ਛੁੱਟੀ ਕਿਉਂ ਕਰਾਈ ਆ। ਉਹ ਦਹਿਸ਼ਤ 'ਚ ਆ ਬੱਚੇ, ਅਸੀਂ ਬਾਹਰ ਨਹੀਂ ਉਹਨਾਂ ਨੂੰ ਕੱਢ ਰਹੇ। ਕਿੰਨਾ ਬਹੁਤ ਜ਼ਿਆਦਾ, ਬਿਲਕੁਲ ਡਰ ਬਹੁਤ ਜ਼ਿਆਦਾ ਹੈਗਾ।
ਕਿੰਨਾ ਕੁ ਡਰ ਲੱਗ ਰਿਹਾ?
ਮੈਂ ਆਪਣੇ ਬੇੜਾ ਛੋਟਾ ਬੇਟਾ ਹੈ, ਇਹਨੂੰ ਅਸੀਂ ਆਫਿਸ ਨਹੀਂ ਜਾਣ ਦਿੱਤਾ। ਇਹ ਆਫਿਸ ਜਾਂਦਾ, ਬਾਈਕ ਤੇ ਜਾਂਦਾ, ਅਸੀਂ ਇਹਨੂੰ ਕਿ ਕਿਵੇਂ ਜਾਏਗਾ।
ਬਹੁਤ ਮੰਦਭਾਗਾ ਹੈਗਾ।
ਬਹੁਤ ਮੰਦਭਾਗਾ, ਅਸੀਂ ਬਹੁਤ ਜ਼ਿਆਦਾ ਸਾਨੂੰ ਸਹਿਮੇ ਹੋਏ ਹਾਂ, ਤਾਂ ਅਸੀਂ ਤਾਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਪੁਰਜੋਰ ਅਪੀਲ ਕਰਦੇ ਹਾਂ ਕਿ ਇਸ ਕੇਸ ਨੂੰ ਜਲਦ ਤੋਂ ਜਲਦ ਨਿਪਟਾਇਆ ਜਾਏ ਤੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅਸੀਂ ਵੀ ਜਦੋਂ ਪਰ ਬੰਦੇ ਨੇ ਜਿਸ ਤਰ੍ਹਾਂ ਫਾਇਰਿੰਗ ਕੀਤੀ ਆ, ਉਹਨਾਂ ਦੇ ਚਿਹਰੇ ਉੱਤੇ ਕੋਈ ਵੀ ਡਰ, ਖੌਫ, ਕੋਈ ਪੁਲਿਸ ਦਾ, ਕੋਈ ਪ੍ਰਸ਼ਾਸਨ ਦਾ, ਸਰਕਾਰ ਦਾ ਨਹੀਂ ਲੱਗ ਰਿਹਾ ਸੀ।
ਦੇਖੋ ਜੀ, ਜਦੋਂ ਹੱਥ ਵਿੱਚ ਉਹਨਾਂ ਦੇ ਪਿਸਟਲ ਪਕੜੀ ਹੈ ਤੇ ਜਿਨ੍ਹਾਂ ਦਾ ਕੰਮ ਹੀ ਇਹੋ ਹੈ, ਤੇ ਉਹਨਾਂ ਦੇ ਹੱਥ, ਉਹਨਾਂ ਨੂੰ ਡਰ ਤਾਂ ਭੌ ਹੁੰਦਾ ਹੀ ਨਹੀਂ।
ਕਿਉਂਕਿ ਅੱਜ ਕੱਲ੍ਹ ਗੱਲ ਕੀਤੀ ਜਾਵੇ ਤਾਂ ਤੁਸੀਂ ਵੀ ਖਬਰਾਂ ਦੇਖਦੇ ਹੋਵੋਗੇ ਕਿ ਅੱਜ ਕੱਲ੍ਹ ਛੋਟੇ ਤੋਂ ਲੈ ਕੇ ਵੱਡੇ ਵਪਾਰੀ ਨੂੰ ਟਾਰਗੇਟ ਕੀਤਾ ਜਾਂਦਾ ਹੈ।
ਬਿਲਕੁਲ ਬਿਲਕੁਲ।
ਕੋਈ ਜਿਨ੍ਹਾਂ ਦੇ ਬਿਜ਼ਨਸ ਤਕੜੇ ਹੁੰਦੇ, ਆਰਟਿਸਟ ਹੁੰਦੇ ਆ, ਜਾਂ ਫਿਰ ਕੋਈ ਇੱਦਾਂ ਦੀ ਕੋਈ ਗੱਲ ਤਾਂ ਨਹੀਂ, ਮਤਲਬ ਕਰਦੇ ਕੀ ਹੋ ਤੁਸੀਂ?
ਸਰ, ਮੇਰੀ ਗੱਲ ਸੁਣੋ, ਮੈਂ ਇੱਕ ਗੌਰਮੈਂਟ ਸਰਵਿਸ ਤੋਂ ਰਿਟਾਇਰ ਹੋਇਆ। ਮੇਰੇ ਬੇਟਾ ਵੀ, ਛੋਟਾ ਬੇਟਾ ਜੋਬ ਕਰਦਾ, ਵੱਡਾ ਬੇਟਾ ਵੀ ਕਿੰਨਾ ਆਪਣਾ ਕੰਮ ਕਰਦਾ ਵਾ। ਇੱਦਾਂ ਦੀ ਜੇ ਦੇਖੋ ਹੋਵੇ ਕਿ ਸਾਨੂੰ ਉਮੀਦ ਹੋਵੇ ਕਿ ਹਾਂ, ਸਾਡੇ ਦੇ ਨਾਲ ਕਦੀ ਇਹ ਵਾਪਰ ਸਕਦਾ ਜਾਂ ਇਸ ਤਰ੍ਹਾਂ ਦੀ ਹੈਗੀ ਹੈ। ਨੈਚੁਰਲੀ ਬਹੁਤ ਸਿੰਪਲ ਫੈਮਿਲੀ ਹੈ,
ਸਿੰਪਲ ਪਰਿਵਾਰ ਆ ਯਾਰ, ਰਿਟਾਇਰਡ ਪਰਿਵਾਰ ਆ
ਬਿਲਕੁਲ, ਗੱਲ
ਗੁਰਸਿੱਖ ਫੈਮਿਲੀ ਹੈ,
ਆਪਣੇ ਘਰ।
ਕਰਕੇ ਪਤਾ ਲੱਗ ਜਾਂਦਾ।
ਕਿ ਇਸ ਤਰ੍ਹਾਂ ਦੀ ਸਾਡੇ ਨਾਲ ਕੋਈ।
ਪਰ ਬੇਦੀ ਸਾਹਿਬ, ਇਸ ਤਰ੍ਹਾਂ ਦਾ ਹੋਣਾ ਫਿਲਮਾਂ ਦੇ ਵਿੱਚ ਤਾਂ ਦੇਖਿਆ ਸੀ, ਪਰ ਹੁਣ ਦਾਅਵੇ ਇੰਨੇ ਵੱਡੇ ਕਰਨੇ ਕਿ ਸਾਡਾ ਮੋਹਾਲੀ ਹਾਈਟੈਕ ਆਇਆ, ਅਸੀਂ ਕੈਮਰੇ ਲਾ ਦਿੱਤੇ, ਸਾਡਾ ਲਾਅ ਐਂਡ ਆਰਡਰ ਇੰਨਾ, ਅਸੀਂ ਨਸ਼ੇ ਖਤਮ ਕਰਤੇ।
ਅੱਜ ਕਿੰਨੀਆਂ ਘਟਨਾਵਾਂ ਮੋਹਾਲੀ 'ਚ ਹੋ ਚੁੱਕੀਆਂ ਯਾਰ, ਇਸ ਤੋਂ ਬਾਅਦ ਕੋਈ ਕਹਿਣ ਦੀ ਲੋੜ ਆ? ਉਹ ਤੇ ਸਰਕਾਰ ਸਿਰਫ ਝੂਠ ਤੇ ਹੀ ਸਰਕਾਰ ਆ। ਕੋਈ ਲਾਅ ਆਰਡਰ ਦੇ ਨਾਂ 'ਤੇ ਲੋਕਾਂ ਨੂੰ ਝੂਠ ਪਰੋਸਿਆ ਜਾ ਰਿਹਾ। ਇਹੋ ਜਿਹੇ ਸ਼ਰੀਫ ਪਰਿਵਾਰਾਂ 'ਤੇ ਜਿਨ੍ਹਾਂ ਦਾ ਕੋਈ ਰਾਜਨੀਤਿਕ ਦਾ ਸੰਬੰਧ ਨਹੀਂ, ਜਿਨ੍ਹਾਂ ਦਾ ਕੋਈ ਵਪਾਰਕ ਸੰਬੰਧ ਨਹੀਂ, ਜਿਨ੍ਹਾਂ ਦਾ ਕੋਈ ਹੋਰ ਐਸਾ ਇਸ਼ੂ 'ਤੇ ਕਿਸੇ ਨਾਲ ਝਗੜਾ ਨਹੀਂ, ਉਹਨਾਂ ਪਰਿਵਾਰਾਂ ਦੇ ਨਾਲ ਜੇ ਇੱਦਾਂ ਦੀ ਘਟਨਾ ਬੀਤਦੀ ਹੈ ਤਾਂ ਤੁਸੀਂ ਆਮ ਜਿਹੜੇ ਜਿਹੜੇ ਮਾੜੇ ਮੋਟੇ ਚੰਗੇ ਕਾਰੋਬਾਰ ਵਾਲੇ ਨੇ, ਚੰਗੇ ਇਨਵੈਸਟਰ ਨੇ, ਚੰਗੇ ਕੋਈ ਹੋਰ, ਉਹਨਾਂ ਦਾ ਕੀ ਹਾਲ ਹੁੰਦਾ ਹੋਵੇਗਾ? ਇਹ ਮੈਂ ਸਮਝਦਾ ਇਹ।
ਮੈਂ ਦੱਸਣਾ ਕਿ ਜਿਸ ਹਿਸਾਬ ਨਾਲ ਸਾਡੇ 'ਤੇ ਟਾਰਗੇਟ ਕੀਤਾ ਗਿਆ, ਸਾਡਾ ਅੱਲਾ ਮਹੱਲਾ ਸਾਰਾ ਬਹੁਤ ਸਹਿਮਿਆ ਹੋਇਆ, ਪਰ ਮੇਰੇ ਬੱਚੇ ਆ, ਬਾਹਰ ਵੀ ਜਾਣਾ ਉਹਨਾਂ ਨੇ। ਅਸੀਂ ਬੱਚੇ, ਛੋਟੇ ਬੱਚਿਆਂ ਨੇ ਵੀ ਬਾਹਰ ਨਿਕਲਣਾ ਸੀ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਉਮੀਦ, ਪੁਰਜੋਰ ਅਪੀਲ ਕਰਦੇ ਹਾਂ ਕਿ ਸਾਨੂੰ ਕਿਸੇ ਨਾ ਕਿਸੇ ਸਿਕਿਉਰਿਟੀ ਦਿੱਤੀ ਜਾਵੇ ਤਾਂ ਕਿ ਸਾਡੇ ਅੰਦਰੋਂ ਜਿਹੜਾ ਇਹ ਦਹਿਸ਼ਤ ਹੈ ਉਹ ਨਿਕਲ ਸਕੇ।
ਬਿਲਕੁਲ, ਬੜਾ ਮੁਸ਼ਕਿਲ ਹੋ ਜਾਂਦਾ। ਮੈਂ ਸਮਝ ਸਕਦਾ ਕਿ ਕਿੰਨੀ ਦੁੱਖ ਦੀ ਘੜੀ, ਕਿੰਨੀ ਡਰ ਦਾ ਮਾਹੌਲ ਇੱਥੇ ਬਣਿਆ ਹੋਇਆ। ਔਰ ਤੁਸੀਂ ਅਗਰ ਕੈਮਰੇ ਦੇ ਵਿੱਚ ਤੁਹਾਨੂੰ ਦਿਖੇ ਤਾਂ ਲੋਕੀ ਨਾ ਅੱਜ ਕਮਰਿਆਂ ਦੇ ਅੰਦਰ ਖੜ੍ਹੇ ਆ, ਥੋੜ੍ਹਾ ਜਿਹਾ ਪਰਦਾ ਸਾਈਡ ਕਰਦੇ ਆ ਔਰ ਦੇਖਦੇ ਆ ਕਿ ਬਾਹਰ ਚੱਲ ਕੀ ਰਿਹਾ। ਇੱਦਾਂ ਦਾ ਮਾਹੌਲ ਇੱਧਰ ਹੈਗਾ। ਗੱਲਾਂ ਬਾਤਾਂ ਹੋ ਰਹੀਆਂ ਨੇ ਮੁਹੱਲੇ ਦੇ ਵਿੱਚ ਕਿ ਆਖਰ ਹੋਇਆ ਕੀ ਆ, ਪਰ ਇੱਕ ਵਾਰੀ ਵਿਸ਼ਵਾਸ ਕਰਨਾ ਵੀ ਮੁਸ਼ਕਿਲ ਹੋ ਜਾਂਦਾ ਕਿ ਇੱਕ ਮੋਟਰਸਾਈਕਲ ਤੇ ਆ ਕੇ ਇੰਨੇ ਰਾਊਂਡ ਫਾਇਰ ਕਰਦੇ ਨੇ, ਗੱਡੀਆਂ ਦੇ ਕਰਦੇ ਨੇ, ਬੇਖੌਫ ਹੋ ਕੇ ਫਾਇਰਿੰਗ ਕਰਦੇ ਨੇ। ਇਹ ਵੱਡਾ ਸਵਾਲ ਉੱਠਦਾ ਪੁਲਿਸ ਤੇ, ਲਾਅ ਐਂਡ ਆਰਡਰ ਤੇ ਸਵਾਲ ਉੱਠਦਾ, ਪੰਜਾਬ ਸਰਕਾਰ ਤੇ ਸਵਾਲ ਉੱਠਦਾ ਕਿ ਤੁਸੀਂ ਟੈਕਸ ਤਾਂ ਲੋਕਾਂ ਤੋਂ ਲੈ ਰਹੇ ਹੋ, ਪਰ ਲੋਕਾਂ ਨੂੰ ਤੁਸੀਂ ਦੇ ਕੀ ਰਹੇ ਹੋ ਅੱਗੇ? ਜਿੱਧਰ ਲੋਕੀ ਅੱਜ ਸੇਫ ਨਹੀਂ ਹੈਗੇ, ਲੋਕੀ ਆਪਣੇ ਘਰਾਂ ਤੋਂ ਨਿਕਲ ਰਹੇ, ਆਪਣੇ ਬੱਚਿਆਂ ਨੂੰ ਸਕੂਲ ਨਹੀਂ ਭੇਜ ਰਹੇ, ਲੋਕੀ ਆਪਣੀ ਜੋਬ ਤੇ ਨਹੀਂ ਜਾ ਰਹੇ, ਆਖਰ ਪੰਜਾਬ ਦੇ ਵਿੱਚ ਚੱਲ ਕੀ ਰਿਹਾ? ਇਹ ਵੱਡਾ ਸਵਾਲ ਉੱਠਦਾ।
ਇਸ ਸਾਰੀ ਗੱਲਬਾਤ ਨੂੰ ਲੈ ਕੇ, ਸਾਰੀ ਜੋ ਤਸਵੀਰਾਂ ਦਿਖਾਈਆਂ ਨੇ ਉਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।